ਅੰਮ੍ਰਿਤਸਰ,ਨਗਰ ਨਿਗਮ ਚੋਣਾਂ ਵਿੱਚ ਅਵਿਨਾਸ਼ ਸ਼ੈਲਾ ਦੀ ਪਤਨੀ ਰਜਨੀ ਸ਼ਰਮਾਂ ਨੂੰ ਵਾਰਡ ਨੰਬਰ ਅਠੱਤਰ ਤੋਂ ਮਿਲੀ ਭਾਰਤੀ ਜਨਤਾ ਪਾਰਟੀ ਦੀ ਟਿਕਟ ਅਤੇ ਇਸ ਮੌਕੇ ਤੇ ਇਲਾਕਾ ਵਾਸੀਆਂ ਨੂੰ ਅਪੀਲ ਹੈ ਕੀਤੀ ਗਈ ਕਿ ਰਜਨੀ ਸ਼ਰਮਾਂ ਨੂੰ ਆਪਣਾ ਕੀਮਤੀ ਵੋਟ ਪਾ ਕੇ ਕਾਮਯਾਬ ਬਣਾਓ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮੈਂ ਅਵਿਨਾਸ਼ ਸ਼ੈਲਾ, ਉਪਾਧਿਅਕਸ਼ ਭਾਰਤੀ ਜਨਤਾ ਪਾਰਟੀ ਅੰਮ੍ਰਿਤਸਰ ਸ਼ਹਿਰ, ਔਰ ਮੇਰੀ ਪਤਨੀ ਵਾਰਡ ਨੰਬਰ ਅਠੱਤਰ ਤੋਂ ਭਾਰਤੀ ਜਨਤਾ ਪਾਰਟੀ ਦੀ ਕੈਂਡੀਡੇਟ ਹੈ ਔਰ ਪਹਿਲਾਂ ਵੀ ਅਸੀਂ ਉੱਥੋਂ ਬਹੁਤ ਵੱਡੀ ਲੀਡ ਨਾਲ ਜਿੱਤ ਚੁੱਕੇ ਹਾਂ ਇੱਕ ਵਾਰ, ਔਰ ਲਗਭਗ ਅੰਮ੍ਰਿਤਸਰ 'ਚ ਦੂਸਰੇ ਨੰਬਰ ਦੀ ਹਾਈਐਸਟ ਲੀਡ ਦੇ ਨਾਲ ਅਸੀਂ ਪੈਂਤੀ ਸੌ ਵੋਟਾਂ ਦੀ ਲੀਡ ਨਾਲ ਜਿੱਤ ਚੁੱਕੇ ਹਾਂ ਪਹਿਲਾਂ ਵੀ। ਇਹ ਵਾਰਡ ਸਾਡੇ ਵਾਸਤੇ, ਵਾਰਡ ਸਾਡਾ ਪਰਿਵਾਰ ਹੈ ਔਰ ਇਹਦੀ ਸੇਵਾ ਜਿੱਥੇ ਅਸੀਂ ਕਰਦੇ ਹਾਂ, ਉੱਥੇ ਲੋਕ ਵੀ ਸਾਨੂੰ ਇੰਨਾ ਪਿਆਰ ਕਰਦੇ ਆ। ਸਾਨੂੰ ਇਹ ਜਿੱਤ ਯਕੀਨੀ ਪੱਕੀ ਆ, ਭਾਰਤੀ ਜਨਤਾ ਪਾਰਟੀ ਇਹ ਸੀਟ ਜ਼ਰੂਰ ਜਿੱਤੇਗੀ।
ਪਾਰਟੀ ਨੇ ਫਿਰ ਮੌਕਾ ਦਿੱਤਾ ਵਾ, ਕੀ ਕਹਿਣਾ ਚਾਹੋਗੇ ਪਾਰਟੀ ਨੂੰ?
ਪਾਰਟੀ ਦੀ ਲੀਡਰਸ਼ਿਪ ਦਾ, ਹਾਈ ਕਮਾਨ ਦਾ ਬਹੁਤ ਬਹੁਤ ਧੰਨਵਾਦ। ਔਰ ਸਾਨੂੰ ਹੀ ਨਹੀਂ, ਮੈਨੂੰ ਲੱਗਦਾ ਕਿ ਹਰ ਜਿਹੜੇ ਟਿਕਟਾਂ ਮਿਲੀਆਂ ਨੇ, ਪਾਰਟੀ ਦੇ ਜੁਝਾਰੂ ਕਾਰਜਕਰਤਾਵਾਂ ਨੂੰ ਹੀ ਮਿਲੀਆਂ ਨੇ ਔਰ ਸਾਰੇ ਐਸੇ ਕਾਰਜਕਰਤਾਵਾਂ ਨੂੰ ਮਿਲੀਆਂ ਜਿਹੜੇ ਜਿੱਤ ਸਕਦੇ ਮੈਦਾਨ 'ਚ। ਔਰ ਇਸ ਗੱਲ ਦਾ ਮੈਂ ਪਾਰਟੀ ਨੂੰ ਵਧਾਈ ਦੇਣਾ ਚਾਹਾਂਗਾ ਕਿ ਇਹ ਬਹੁਤ ਵਧੀਆ ਡਿਸੀਜਨ ਹੈ ਇਸ ਵਾਰ, ਔਰ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕਾਰਪੋਰੇਸ਼ਨ ਭਾਰਤੀ ਜਨਤਾ ਪਾਰਟੀ ਦੀ ਬਣਨਾ ਤੈਅ ਆ। ਇਹ ਇੱਕੀ ਤਰੀਕ ਨੂੰ ਫੈਸਲਾ ਹੋ ਜਾਏਗਾ ਕਿ ਪੰਜਾਬ ਦੇ ਵਿੱਚ ਜੋ ਕੂੜੇ ਦਾ, ਜੋ ਗੰਦੇ ਪਾਣੀ ਦਾ ਔਰ ਜੋ ਗੈਂਗਸਟਰਵਾਦ ਦਾ ਰਾਜ ਚੱਲ ਰਿਹਾ ਹੈ, ਉਹਨੂੰ ਜੇ ਕੋਈ ਨੱਥ ਪਾ ਸਕਦਾ ਪੰਜਾਬ ਦੇ ਵਿੱਚ ਤੇ ਉਹ ਮੋਦੀ ਮਾਡਲ, ਉਹ ਯੋਗੀ ਮਾਡਲ, ਜਿਹਨੂੰ ਲੋਕ ਅਕਸਰ ਯਾਦ ਕਰ ਰਹੇ ਨੇ, ਇਹ ਉਹੀ ਨੱਥ ਪਾ ਸਕਦਾ। ਔਰ ਸ਼ਹਿਰੀ ਇਹ ਤੇ ਬਹੁਤ ਜ਼ਿਆਦਾ ਪਰੇਸ਼ਾਨ ਨੇ। ਤੁਸੀਂ ਵੇਖੋ ਆ ਬਾਹਰ ਨਿਕਲ ਕੇ ਕੂੜੇ ਦੇ ਘੇ ਢੇਰ ਲੱਗੇ ਹੋਏ ਨੇ। ਵੈਸਟ ਹਲਕੇ ਦੇ ਵਿੱਚ ਗੰਦੇ ਪਾਣੀ ਤੋਂ ਪਤਾ ਨਹੀਂ ਕਿੰਨੀਆਂ ਕੁ ਮੌਤਾਂ ਹੋ ਚੁੱਕੀਆਂ ਨੇ। ਸੜਕਾਂ ਦੇ ਉੱਤੇ, ਘਰਾਂ ਦੇ ਵਿੱਚ ਗੰਦਾ ਪਾਣੀ ਪੀਣ ਨੂੰ ਆ ਰਿਹਾ ਹੈ। ਲੋਕ ਪਰੇਸ਼ਾਨ ਨੇ, ਦੁਖੀ ਨੇ, ਵਪਾਰ ਖਤਮ ਹੋ ਚੁੱਕਾ ਹੈ। ਔਰ ਇਹਨਾਂ ਸਾਰੀਆਂ ਤਕਲੀਫਾਂ ਤੋਂ, ਦੁੱਖਾਂ ਤੋਂ ਨਿਜਾਤ ਪਾਉਣ ਲਈ ਲੋਕ ਝਾੜੂ ਨੂੰ ਠੋਕਵਾਂ ਜਵਾਬ ਔਰ ਝਾੜੂ ਦਾ ਹੁੰਜਾ ਫੇਰ ਖਾਤਮਾ ਪੰਜਾਬ ਦੇ ਵਿੱਚੋਂ ਕਰਨ ਵਾਲੇ ਆ। ਜਿੱਦਾਂ ਇਹਨਾਂ ਦੀਆਂ ਪੂਰੇ ਹਿੰਦੁਸਤਾਨ 'ਚੋਂ ਜ਼ਮਾਨਤਾਂ ਜ਼ਬਤ ਹੋਈਆਂ, ਇਸ ਤਰ੍ਹਾਂ ਹੀ ਝਾੜੂ ਵਾਲਿਆਂ ਦੀਆਂ ਜਿਹੜੀਆਂ ਐਰਕੀ ਪੰਜਾਬ ਦੇ ਵਿੱਚ ਕਾਰਪੋਰੇਸ਼ਨਾਂ ਦੇ ਵਿੱਚ ਜ਼ਮਾਨਤਾਂ ਜ਼ਬਤ ਹੋਣਗੀਆਂ ਔਰ ਭਾਰਤੀ ਜਨਤਾ ਪਾਰਟੀ ਐਰਕੀ ਸਾਰੇ ਕਾਰਪੋਰੇਸ਼ਨਾਂ 'ਚ ਮੇਅਰ ਬਣਾਏਗੀ ਆਪਣੀ।
ਮੈਂ ਮੈਂ ਰਜਨੀ ਸ਼ਰਮਾ, ਵਾਰਡ ਨੰਬਰ ਅਠੱਤਰ 'ਚ ਹਾਈ ਕਮਾਨ ਦਾ ਔਰ ਆਪਣੇ ਸਾਰੇ ਵੀਰਾਂ ਦਾ, ਆਪਣੇ ਵਾਰਡ ਦੇ ਸਾਰੇ ਮੈਂਬਰਾਂ ਦਾ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਫਿਰ ਮੌਕਾ ਦਿੱਤਾ ਹੈ ਇਸ ਵਾਰਡ ਤੇ ਲੜਨ ਲਈ ਔਰ ਆਪਣਾ ਪਿਆਰ ਬਖਸ਼ਿਆ।
ਇਲਾਕਾ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਵੋਟਰਾਂ ਨੂੰ ਮੈਂ ਇਹੀ ਮੈਸੇਜ ਦੇਣ, ਜਿਸ ਤਰ੍ਹਾਂ ਮੈਨੂੰ ਉਹਨਾਂ ਨੇ ਪਹਿਲੇ ਪੰਜ ਸਾਲ ਔਰ ਦਸ ਸਾਲ ਇੰਨੀ ਮਿਹਨਤ ਅਸੀਂ ਕੀਤੀ ਹੈ ਔਰ ਉਹਨਾਂ ਨੇ ਜਿਤਾਇਆ ਸਾਨੂੰ, ਔਰ ਇਸ ਵਾਰੀ ਵੀ ਉਹ ਸਾਡੇ ਨਾਲ ਹੈ ਔਰ ਮੇਰੀ ਪੱਕੀ ਹੈਗੀ ਹੈ ਉਮੀਦ ਹੈ ਕਿ ਮੈਂ ਇਸ ਵਾਰੀ ਹਾਈਐਸਟ ਵੋਟ ਲੈ ਕੇ ਬੀਜੇਪੀ ਨੂੰ ਜਿਤਾਵਾਂ।